ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਕਰਨ ਲੱਗੇ ਆਂ ਟਰਾਲੀਆਂ ਨੂੰ ਪੇਂਟ। ਤੇ ਕੱਲ੍ਹ ਵੀ ਸਾਰੀ ਦਿਹਾੜੀ ਲੰਘ ਗਈ, ਕੱਲ੍ਹ ਜਾਲੀ ਜੂਲੀ ਨਾਲ ਕਰਾਉਂਦੇ ਰਹੇ ਸੈੱਟ। ਤੇ ਪਹਿਲਾਂ ਤੁਹਾਨੂੰ ਮੌਕੇ ਦੀ ਲੁੱਕ ਵਿਖਾਉਣਾ ਹੁਣ ਕੀ ਹਿਸਾਬ ਕਿਤਾਬ ਆ, ਤੇ ਉਸ ਹਿਸਾਬ ਨਾਲ ਫਿਰ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦੀਆਂ ਬਣ ਗਈਆਂ ਟਰਾਲੀਆਂ ਆਪਣੀਆਂ। ਜਾਲੀਆਂ ਜੂਲੀਆਂ ਅਸੀਂ ਕਰਤੀਆਂ ਫਿੱਟ, ਜਿੱਥੇ ਨਵੀਂ ਕੱਸਣ ਵਾਲੀ ਨਵੀਂ ਕੱਸਤੀ ਆ, ਜਿੱਥੇ ਜਿੰਨੀ ਨਵੀਂ ਕੱਸਣੀ ਨਵੀਂ ਕੱਸਤੀ, ਬਾਕੀ ਪੁਰਾਣੀ ਸੈੱਟ ਹੋ ਗਈ ਆ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਲੁੱਕ ਚੈੱਕ ਕਰੋ ਆਪਣੀ ਟਰਾਲੀਆਂ ਦੀ। ਤੇ ਬਾਅਦ ਚ ਅੱਜ ਬਸ ਥੋੜ੍ਹਾ ਬਹੁਤਾ ਹੀ ਕੰਮ ਹੀ ਆ ਵੀ ਥੋੜ੍ਹੀ ਜਿਹੀ ਜਾਲੀ ਜਿਹੀ ਰਹਿੰਦੀ ਸੀ ਇੱਕ ਥਾਂ ਤੇ ਲੱਗਣ, ਸਾਈਡ ਜਿਹੀ ਤੇ ਰਹਿੰਦੀ ਸੀ ਲੱਗਣ, ਤੁਹਾਨੂੰ ਮੈਂ ਵਿਖਾ ਦਿੰਦਾ। ਲਓ ਵੀ ਚੈੱਕ ਕਰੋ ਟਰਾਲੀਆਂ, ਪੂਰੀਆਂ ਤਗੜੀਆਂ ਟਰਾਲੀਆਂ ਬਣਾਈਆਂ ਵਾ, ਇਹ ਨਹੀਂ ਕਿ ਨਿੱਕੀਆਂ ਨਿੱਕੀਆਂ। ਲਓ ਜੀ, ਚੈੱਕ ਕਰੋ। ਜਾਲੀ ਰਹਿੰਦੀ ਸੀ ਥੋੜ੍ਹੀ ਜਿਹੀ, ਇੱਧਰ ਨਟ ਜਿਹੇ ਪੈਣ ਵਾਲੇ ਆ, ਆਹ ਵਾਲੇ। ਤੇ ਬਾਕੀ ਸਾਰਾ ਕੰਪਲੀਟ ਹੋ ਹੀ ਗਿਆ ਮੇਰੇ ਹਿਸਾਬ ਨਾਲ ਕੰਮ। ਤੇ ਆਹ ਟਰਾਲੀ ਆਪਣੀ, ਹੁਣ ਇਹਨੂੰ ਕਰਨਾ ਵਾ ਆਪਾਂ ਪੇਂਟ। ਰੰਗ ਰੁੰਗ ਅਸੀਂ ਕੱਲ੍ਹ ਹੀ ਲੈ ਆਂਦਾ ਸੀ। ਮੈਂ ਬੰਦਿਆਂ ਦੀ ਕਰਨ ਡਿਆ, ਹੁਣ ਵੇਟ ਕਰਨ ਡਿਆ ਵੀ ਕਦੋਂ ਆਉਣ ਤੇ ਕਦੋਂ ਫਿਰ ਕਰੀਏ ਕੰਮ ਸ਼ੁਰੂ। ਠੀਕ ਹੈ ਜੀ। ਤੇ ਪ੍ਰੈਸ਼ਰ ਦੇ ਨਾਲ ਹੀ ਕਰਨਾ ਰੰਗ ਆਪਾਂ। ਰੰਗ ਜਦੋਂ ਆਪਾਂ ਲੈ ਆਂਦਾ ਹੋ ਗਿਆ, ਚੱਲਦੇ ਕੰਮ ਦੇ ਵਿੱਚ ਸਾਰੇ ਇੱਕ ਸ਼ਾਟ ਲਏ ਜਾਣਗੇ। ਤੇ ਮੈਂ ਕਿਹਾ ਚੱਲ ਇੱਕ ਵਾਰੀ ਰੰਗ ਸ਼ੰਗ ਕਰਦੇ ਹਨਾ, ਲਾਈਫ ਵੱਧ ਜਾਂਦੀ ਚੀਜ਼ ਦੀ, ਜੰਗਾਲ ਜੰਗੂਲ ਪੈਣੋਂ ਹਟ ਜਾਂਦੀ ਚੀਜ਼। ਕੱਲ੍ਹ ਇਹੋ ਚੀਜ਼ਾਂ ਕਰਦੇ ਰਿਹਾ, ਟੋਟੇ ਕੱਟੇ ਆ, ਸਾਰਾ ਕੁਝ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਦਾ ਕਿ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ। ਅੱਜ ਮੈਂ ਕਿਹਾ ਕਰ ਲਈਏ ਸਟਾਰਟਿੰਗ ਵਲੌਗ ਦੀ, ਨਾਲ ਦੀ ਨਾਲ ਪਾਈ ਜਾਵਾਂਗੇ ਹਨਾ। ਰੀਪਰ ਵੀ ਆਪਾਂ ਰੈਡੀ ਕਰ ਲਿਆ, ਰੀਪਰ ਦੇ ਵੀ ਦਰਸ਼ਨ ਕਰਾ ਦਈਏ ਤੁਹਾਨੂੰ। ਲਓ ਜੀ, ਰਿਪਰ ਸਟੂਪਰ ਸਾਰਾ ਕੁਝ ਨਵਾਂ ਪਾਤਾ। ਇਹ ਬਿਲਕੁਲ ਰੈਡੀ, ਕੱਲ੍ਹ ਇਹਨੂੰ ਗੇੜਾ ਪਾਤਾ ਸੀ ਤੇ ਤਿਆਰ ਬਰ ਤਿਆਰ ਆ। ਬਸ ਰੰਗ ਰਹਿ ਗਿਆ ਆਪਣੇ ਟਰਾਲੀਆਂ ਨੂੰ ਹੋਣ ਵਾਲਾ, ਬਾਕੀ ਕੰਮ ਟਰਾਲੀਆਂ ਵੀ ਓਕੇ ਆ, ਰੀਪਰ ਵੀ ਓਕੇ ਆ। ਉਹ ਸੁਪਰ ਸੀਡਰ ਆਪਣਾ ਜਸਵੰਤ। ਤੇ ਆਇਓ ਟਰੈਕਟਰ ਦੇ ਦਰਸ਼ਨ ਕਰਾਈਏ ਤੁਹਾਨੂੰ।
ਟਰੈਕਟਰ ਦੇ ਦਰਸ਼ਨ ਕਰਾਈਏ ਤੁਹਾਨੂੰ। ਆਹ ਪੱਖਾ ਆਪਣਾ ਤੂੜੀ ਵਾਲਾ ਤੁਹਾਨੂੰ ਵਿਖਾ ਦਈਏ। ਇਹ ਵੀ ਰੈਡੀ ਆ, ਇਹਨੂੰ ਸਿਰਫ ਗਰੀਸ ਗਰੂਸ ਹੋਣ ਵਾਲੀ ਆ। ਤੇ ਤੂੜੀ ਵਾਲਾ ਪੱਖਾ, ਇਹ ਜਿਹੜੇ ਵੀਰ ਭਰਾ ਨੂੰ ਲੋੜ ਪਿਆ ਕਰੂਗੀ, اوتھے ਲਾ ਦਿਆ ਕਰਾਂਗੇ, ਜਿੱਥੇ ਨਹੀਂ ਲੋੜ ਪਊਗੀ ਉੱਥੇ ਰਹਿਣ ਦਿਆ ਕਰਾਂਗੇ। ਆਹ ਚੈੱਕ ਕਰੋ ਧਾਕੜ ਆਪਣਾ। ਆਹ ਜੀ ਰੋਸ਼ਨੀ ਪੈਣ ਡਈ ਨਾ ਇੱਧਰੋਂ ਸੂਰਜ ਦੀ, ਤੇ ਕਿੱਦਾਂ ਪ੍ਰਿੰਟ ਬਣਿਆ ਉੱਤੇ। ਆਹ ਬਾਕੀ ਓਕੇ ਵੀ। ਇਹਦੀ ਜਾਲੀ ਜੁਲੀ ਮੈਂ ਉਦਣ ਕਰਤੀ ਸੈੱਟ, ਸ਼ਾਇਦ ਪਿਛਲੇ ਵਲੌਗ ਤੁਸੀਂ ਵੇਖਿਆ। ਆਹ ਸਾਰੀ ਸੈੱਟ ਕਰਤੀ ਜਾਲੀ। ਬਾਕੀ ਨਾ ਇੱਕ ਆਪਣੇ ਕੋਲ ਨੈੱਟ ਹੈਗਾ ਵਾ, ਮੱਛਰਦਾਨੀ ਜਿਹੇ ਟਾਈਪ, ਉਹ ਆਪਾਂ ਇੰਜ ਪਾ ਦੇਣਾ ਇਹਦੇ ਉੱਤੇ, ਅੱਗੋਂ ਦੀ ਪਾ ਦਿਆ ਕਰਨਾ ਉੱਤੋਂ ਦੀ। ਤੇ ਜਿੰਨੀ ਸੇਫਟੀ ਕਰ ਲਓ ਉਨੀ ਠੀਕ ਆ। ਤੇ ਬਾਕੀ ਇਹ ਕਿ ਓਕੇ ਆ ਵੀ, ਇਹ ਵੀ ਤਿਆਰ ਬਰ ਤਿਆਰ ਆ ਤੂੜੀ ਬਣਾਉਣ ਨੂੰ। ਕੰਮ ਸੰਦ ਸਾਰੇ ਆਪਣੇ ਰੈਡੀ ਆ ਤੇ ਬਸ ਹੁਣ ਕਰਦੇ ਪਏ ਆ ਵੇਟ ਬੰਦਿਆਂ ਦੀ, ਤੇ ਆ ਜਾਣਗੇ, 9 ਵਜੇ ਤੱਕ ਆ ਹੀ ਜਾਣਾ ਸਾਰਿਆਂ ਨੇ। ਫੇਰ ਆਪਾਂ ਲੈ ਕੇ ਆਉਂਦੇ ਆ ਮਸ਼ੀਨ ਗਨ, ਜਿਹਨਾਂ ਆਪਾਂ ਰੰਗ ਕਰਨਾ। ਤੇ ਮਿਲਦੇ ਆ, ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਹਾਂਜੀ, ਆ ਗਿਆ ਸੀ, ਧੋਣ ਲੱਗੇ ਆ ਟਰਾਲੀਆਂ, ਧੋ ਦਈਏ। ਧੋ ਕੇ ਟਰਾਲੀਆਂ ਤੇ ਫੇਰ ਆਪਾਂ ਰੰਗ ਸ਼ੰਗ ਕਰਦੇ ਆਂ, ਕਰੀਏ ਘੱਟਾ ਘੁੱਟਾ ਲਾਹ ਦਈਏ ਥੱਲਿਓਂ। ਹਾਂਜੀ ਮਿੱਤਰੋ, ਹੋ ਗਿਆ ਜੀ ਕੰਮ ਸ਼ੁਰੂ ਤੇ ਚੱਲਦਾ ਪਿਆ ਰੰਗ। ਪਰਲੀ ਤੇ ਹੋ ਗਿਆ, ਪਰਲੀ ਤੇ। ਅਜੇ ਟੋਪੀਆਂ ਹੋਣ ਡੀਆਂ ਤੋਂ। ਜੋ ਕਾਲਾ ਰੰਗ ਵਿੱਚ ਭਰਿਆ ਗਿਆ ਨਾ ਵਾੜ ਤੇ, ਫੇਰ ਟੌਰ ਨਿਕਲਣਾ ਇਸ ਲਈ, ਹਨਾ। ਤੇਰਾ ਵਲੌਗ ਪਾ ਦੇਣਾ ਹੁਣ ਪੁੱਤ। Vlog, vlog.
ਲਓ ਵੀ ਮਿੱਤਰੋ, ਕਰਤਾ ਰੰਗ ਤੇ ਰਹਿ ਗਿਆ ਬਸ ਸਿਰਫ ਵਾੜ ਤੇ ਰਹਿ ਗਿਆ ਵਾ। ਉਹ ਪਿਛਲੇ ਦੋ ਫੱਟੀਆਂ ਤੇ ਕਰਤਾ ਸੀ ਤੇ ਆਹ ਬਸ ਵਾੜ ਤੇ ਰਹਿ ਗਿਆ, ਰੰਗ ਗਿਆ ਮੁੱਕ ਤੇ ਮੁੰਡਾ ਗਿਆ ਰੰਗ ਲੈਣ। ਤੇ ਵੇਖੋ, ਚੈੱਕ ਕਰੋ, ਠੀਕ ਹੋ ਗਿਆ ਰੰਗ। ٹھیک اے ਜੀ। ਬਾਕੀ ਇੱਥੋਂ ਥੋੜ੍ਹੀ ਜਿਹੀ ਜਾਲੀ ਕੱਟਣ ਵਾਲੀ, ਕੱਟ ਕੇ ਜਾਲੀ ਤੇ ਵਾੜ ਤੇ ਕਰਕੇ ਰੰਗ, ਫੇਰ ਹੋ ਜੂ ਕੰਮ ਫਾਈਨਲ। ਫੇਰ ਕੱਲ੍ਹ ਦੀ ਦੋ ਕੁ ਧੁੱਪਾਂ ਲਵਾਉਂਦੇ ਆਂ, ਕੱਲ੍ਹ ਦੀ ਲਵਾਉਂਦੇ ਆਂ ਧੁੱਪ, ਪਰਸੋਂ ਉੱਤੇ ਲਿਖਾਈ ਲਖੂਈ ਜਿਹੀ ਕਰਾ ਦਿੰਦੇ ਆਂ ਥੋੜ੍ਹੀ ਬਹੁਤੀ, ਸੋਹਣੀ ਲੱਗਣ ਡਿਆ ਪਊ ਟਰਾਲੀ। ਤੇ ਬਾਕੀ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਬੈਕ ਸਾਈਡ ਤੁਹਾਨੂੰ ਚੈੱਕ ਕਰਾਉਣਾ। ਲਓ ਵੀ, ਚੈੱਕ ਕਰੋ। ਲੋ, ਵਾੜ ਦਾ ਰਹਿ ਗਿਆ ਕੰਮ, ਵਾੜ ਦਾ ਕਰਕੇ ਫੇਰ ਲਵਾਉਂਦੇ ਨੇ ਇੱਕ ਦੋ ਧੁੱਪਾਂ ਲਵਾ ਕੇ। ਜਦੋਂ ਸੁੱਕਦਾ ਰੰਗ ਤੇ ਚਲੋ ਫੇਰ ਆਪਾਂ ਲਿਖਾਈ ਲਖੂਈ ਕਰਾ ਦੇਣੀ ਉੱਤੇ। ਜ਼ਿਆਦਾ ਨਹੀਂ ਕੋਈ ਆਪਾਂ ਭਗਾਉਣਾ, ਬਸ ਸਾਈਡਾਂ ਤੇ ਦੋ ਸਾਈਡਾਂ ਤੇ ਲਿਖਾਉਣਾ ਤੇ ਜਾਂ ਮਗਰ ਥੋੜ੍ਹਾ ਜਿਹਾ ਗੋਤ ਹੀ ਲਿਖਾਵਾਂਗੇ, ਸੋਹੀ ਫਾਰਮ ਕਰਕੇ ਲਿਖਾ ਲਾਂਗੇ। ਤੇ ਮਗਰ ਜਿਸ ਤਰ੍ਹਾਂ ਵੀ ਜ਼ਿਆਦਾ ਨਹੀਂ ਆਪਾਂ ਭਰਨਾ ਜਾਣੀ ਆ, ਨਾਰਮਲ ਜਿਹਾ ਰੱਖਣਾ ਕੰਮ। ਚਲੋ ਜੀ। ਲਓ ਵੀ ਮਿੱਤਰੋ, ਹੋ ਗਿਆ, ਇੱਕ ਟਰਾਲੀ ਤਿਆਰ ਹੋ ਗਈ ਆ, ਇੱਕ ਰਹਿ ਗਈ, ਉਹ ਸਵੇਰੇ ਹੋਊਗੀ, ਇੱਕ ਹੋ ਗਈ ਆ। ਤੇ ਇਹਦੀ ਸਿਰਫ ਲਿਖਾਈ ਲਖੂਈ ਰਹਿ ਗਈ, ਲਿਖਾਈ ਕਰਨੀ ਸਾਈਡਾਂ ਤੇ, ਤੇ ਬਸ ਹੋਰ ਤੇ ਕੁਛ ਨਹੀਂ ਕਰਨਾ, ਬਾਕੀ ਕੰਮ ਡਨ ਏ ਤਾਂ।